ਮੈਂ ਛੋਟਾ ਜਿਹਾ ਇੱਕ ਮੇਜ਼ ਲਾਉਣਾ, ਸਿਰਫ ਪ੍ਰਸ਼ਾਦ ਫੁੱਲੀਆਂ ਵੇਚਦਾ ਵਾਂ ਤੇ ਫੋਟੋਆਂ ਧਾਰਮਿਕ ਵੇਚਦਾ ਵਾਂ। ਹੁਣ ਮੈਨੂੰ ਜਿੱਦਣ ਦੇ ਟੇਬਲ ਚੁੱਕੇ ਗਏ ਆ, ਉਦਣ ਦੇ ਮੈਂ ਹੱਥ 'ਚ ਕੈਨੀਆਂ ਵਗੈਰਾ ਰੁਮਾਲ ਵ- ਫੜ ਕੇ ਮੈਂ ਵੇਚਦਾ ਵਾਂ। ਸਾਰੀ ਦਿਹਾੜੀ ਮੇਰੇ ਤੋਂ ਰੁਮਾਲ ਕੈਨੀਆਂ ਫੜ ਕੇ ਨਹੀਂ ਵੇਚੇ ਜਾਂਦੇ। ਬੱਚਿਆਂ ਦੇ ਸਕੂਲ ਵੀ ਲੱਗੇ ਆ, ਫੀਸਾਂ ਦਿੱਤੀਆਂ ਨਹੀਂ ਜਾਂਦੀਆਂ। ਮੈਂ- ਮੈਡਮਾਂ ਸ- ਸਕੂਲਾਂ 'ਚ ਫੀਸਾਂ ਮੰਗਦੇ ਆ।
ਸਰਕਾਰ ਦੇ ਅੱਗੇ ਬੇਨਤੀ ਹੈ ਵੀ ਮ- ਸਾਡਾ ਗਰੀਬਾਂ ਦਾ ਸੋਚੋ, ਇਹਨਾਂ ਤੇ ਦਇਆ ਕਰੋ ਥੋੜੀ ਜਿਹੀ।
ਔਖਾ ਹੋ ਗਿਆ ਭਾਜੀ, ਉਹ ਮੁੰਡਾ ਨਾਲ ਆਇਆ ਹੈ, ਸਕੂਲ ਲੱਗ ਗਏ ਨੇ। ਕਦੀ ਸਾਨੂੰ ਇੰਨਾ ਪਰੇਸ਼ਾਨ ਨਹੀਂ ਕਦੀ ਕੀਤਾ ਗਿਆ ਕਿ ਜਿੰਨਾ ਬਹੁਤ ਚਿਰਾਂ ਤੋਂ ਅਸੀਂ ਬੈਠੇ ਹੋਏ ਆ ਇੱਥੇ ਸਾਈਡਾਂ ਤੇ ਬੈਠੇ ਹੋਏ ਆ। ਕੋਈ ਆ ਤਿੰਨ ਚਾਰ ਟੇਬਲ ਵਾਲਾ ਕੋਈ ਕੰਮ ਨਹੀਂ, ਇੱਕ ਟੇਬਲ ਲਾਇਆ ਹੈ ਛੋਟਾ ਜਿਹਾ, ਉਹ ਤੋਂ ਆਪਣਾ ਟਾਈਮ ਪਾਸ ਕਰਦੇ ਆ। ਸਕੂਲ ਲੱਗ ਗਏ ਨੇ, ਬੱਚਾ ਨਹੀਂ ਗਿਆ, ਪੈਸਿਆਂ ਤੋਂ ਨਹੀਂ ਭੇਜਿਆ ਗਿਆ।
ਬੀਤੇ ਕੁਝ ਦਿਨਾਂ ਤੋਂ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਨਾਲ ਲੱਗਦੇ ਜਿਹੜੇ ਬਾਜ਼ਾਰ ਹੈਗੇ ਨੇ ਜਾਂ Heritage Street ਹੈਗੀ ਆ, ਤਾਂ ਇਹਨਾਂ ਦੇ ਉੱਤੇ ਜਿਹੜੇ ਦੁਕਾਨਦਾਰ ਆਪਣੀਆਂ ਦੁਕਾਨਾਂ ਬਾਹਰ ਲਗਾਉਂਦੇ ਸਨ ਜਾਂ ਫਿਰ ਕੁਝ ਲੋਕ ਇਹੋ ਜਿਹੇ ਜਿਹੜੇ ਕਿ ਅ, ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨਾਲ ਲੱਗਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਫੜੀਆਂ ਜਾਂ ਰੇਹੜੀਆਂ ਲਗਾ ਕੇ ਜੋ ਆਪਣਾ ਗੁਜ਼ਾਰਾ ਕਰਦੇ ਸਨ, ਤਾਂ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਜਿਹੜੀਆਂ ਦੁਕਾਨਾਂ ਚੁਕਾ ਦਿੱਤੀਆਂ ਗਈਆਂ ਨੇ। ਤਾਂ ਇਹ ਰਸਤਾ ਜੋ ਤੁਸੀਂ ਵੇਖ ਸਕਦੇ ਹੋ, ਤਾਂ ਇਹ ਅ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਲੰਗਰ ਘਰ ਨੂੰ ਜਾਣ ਵਾਲਾ ਰਸਤਾ ਹੈਗਾ। ਤਾਂ ਇੱਥੇ ਅਕਸਰ ਅ, ਜੋ ਦੁਕਾਨਦਾਰ ਹੈਗੇ ਨੇ, ਅ, ਜੋ ਅ, ਫੜੀਆਂ ਜਾਂ ਰੇਹੜੀਆਂ ਕਹਿ ਸਕਦੇ ਆ ਲਗਾ ਕੇ ਆਪਣਾ ਘਰ ਪਾਲਦੇ ਸਨ ਪਿਛਲੇ ਕਾਫੀ ਸਾਲਾਂ ਤੋਂ, ਤਾਂ ਉਹਨਾਂ ਵੱਲੋਂ ਅੱਜ ਇੱਥੇ ਇਕੱਠੇ ਹੋ ਕੇ ਅ, ਪ੍ਰਸ਼ਾਸਨ ਅ, ਕੋ ਜਿਹੜਾ ਕੁਝ ਗੱਲਾਂ ਦੀਆਂ ਜੋ ਆਪਣੀਆਂ ਮੰਗਾਂ ਜਿਹੜੀਆਂ ਅ, ਆਵਾਜ਼ ਵਾਸਤੇ, ਆਪਣੀ ਆਵਾਜ਼ ਚੁੱਕਣ ਵਾਸਤੇ ਤੇ ਇਕੱਠੇ ਹੋਏ ਨੇ। ਤਾਂ ਜਾਣ ਲੈਂਦੇ ਆ ਕਿ ਇਹਨਾਂ ਦੀ ਕੀ ਮੰਗਾਂ ਹੈਗੀਆਂ ਨੇ। ਤਾਂ ਅ, ਬੀਤੇ ਦਿਨਾਂ ਤੋਂ ਪ੍ਰਸ਼ਾਸਨ ਵੱਲੋਂ ਜਿਹੜੀ ਆ ਤੁਹਾਡੇ ਤੇ ਕਾਰਵਾਈ ਕੀਤੀ ਗਈ ਆ ਸਾਰਿਆਂ ਦੇ ਉੱਤੇ ਅ, ਕਿ ਜਿਹੜੀਆਂ ਤੁਸੀਂ ਦੁਕਾਨਾਂ ਲਗਾਉਂਦੇ ਹੋ ਉਹ ਨਜਾਇਜ਼ ਆ।
ਦੇਖੋ ਭਾਜੀ, ਗੱਲ ਲੱਗੀ ਇਸ ਤਰ੍ਹਾਂ ਕਿ ਸਾਡੇ ਤੀਹ ਤੋਂ ਪੈਂਤੀ ਸਾਲ ਹੋ ਗਏ ਇੱਥੇ ਆਪਣੇ ਛੋਟੇ ਛੋਟੇ ਮਤਲਬ ਕਿ ਬੈਂਚ ਟ- ਲਾਏ ਹੋਏ ਨੇ ਅਸੀਂ, ਤੇ ਇੱਥੋਂ ਹੀ ਸਾਡੇ ਮਤਲਬ ਕਿ ਘਰ-ਬਾਰ ਪਰਿਵਾਰ ਪਲਦਾ ਹੈ। ਹੁਣ ਤੇ ਇੱਥੋਂ ਤੱਕ ਬ- ਮਤਲਬ ਕਿ ਗੱਲ ਹੋ ਗਈ ਕਿ ਅਸੀਂ ਅ, ਘਰ ਵਾਸਤੇ ਕੀ ਕਿੱਥੋਂ ਪੈਸੇ ਲੈ ਕੇ ਜਾਈਏ, ਕਿ ਵੀ ਹੁਣ ਬ- ਸਕੂਲ ਵੀ ਲੱਗੇ ਨੇ ਤੇ ਬੱਚਿਆਂ ਦੀ ਫੀਸਾਂ ਦੇਣੀਆਂ, ਸਭ ਕੁਝ ਕਰਨਾ, ਪਰ ਸਾਨੂੰ ਹੁਣ ਸਮਝ ਨਹੀਂ ਲੱਗਦੀ ਵੀ ਕੀ ਕਰੀਏ ਅਸੀਂ। ਮਤਲਬ ਕਿ ਕੁਝ ਵਿਆਜੀ ਪੈਸੇ ਫੜ ਕੇ ਜਿਨ੍ਹਾਂ ਕੋਲ ਡੇਲੀ ਬੇਸ ਤੇ ਕੁਝ ਦੁਕਾਨਾਂ ਤੇ ਮਾਲ ਪਾਈਦਾ, ਉਹ ਵੀ ਹੁਣ ਸਾਨੂੰ ਪਰੇਸ਼ਾਨ ਕਰਦੇ ਆ ਵੀ ਸਾਨੂੰ ਪੈਸੇ ਦਿਓ। ਪਰ ਹੁਣ ਗੱਲ ਹੈਗੀ ਕਿ ਹੁਣ ਅਸੀਂ ਜਾਈਏ ਤੇ ਜਾਈਏ ਕਿੱਥੇ? ਅਸੀਂ ਤੇ ਪ੍ਰਸ਼ਾਸਨ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਨੂੰ ਤਿੰਨ ਤਿੰਨ ਚਾਰ ਚਾਰ ਫੁੱਟ ਦਾ ਜਿਹੜਾ ਬੈਂਚ ਹੈ, ਉਹਦੀ ਜਗ੍ਹਾ ਦੀ ਉਹ ਜਿਸ ਤਰ੍ਹਾਂ ਸਾਡੇ ਪਹਿਲਾਂ ਲੱਗਦੀ ਸੀ, ਉਸ ਤਰ੍ਹਾਂ ਸਾਨੂੰ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ।
ਕਿਵੇਂ ਵੇਖਦੇ ਹੋ ਜਦੋਂ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਆ ਤੇ ਤੁਹਾਡੇ ਵੱਲੋਂ ਕੋਈ ਗੱਲ ਰੱਖੀ ਗਈ ਹੁਣ ਤੱਕ?
ਨਹੀਂ ਜੀ, ਹਲੇ ਕੋਈ ਰ- ਗੱਲ ਨਹੀਂ ਰੱਖੀ ਗਈ। ਦੇਖੋ, ਮੈਂ ਛੋਟਾ ਜਿਹਾ ਇੱਕ ਮੇਜ਼ ਲਾਉਣਾ, ਸਿਰਫ ਪ੍ਰਸ਼ਾਦ ਫੁੱਲੀਆਂ ਵੇਚਦਾ ਵਾਂ ਤੇ ਫੋਟੋਆਂ ਧਾਰਮਿਕ ਵੇਚਦਾ ਵਾਂ। ਹੁਣ ਮੈਨੂੰ ਜਿੱਦਣ ਦੇ ਟੇਬਲ ਚੁੱਕੇ ਗਏ ਆ, ਉਦਣ ਦੇ ਮੈਂ ਹੱਥ 'ਚ ਕੈਨੀਆਂ ਵਗੈਰਾ ਰੁਮਾਲ ਵ- ਫੜ ਕੇ ਮੈਂ ਵੇਚਦਾ ਵਾਂ। ਸਾਰੀ ਦਿਹਾੜੀ ਮੇਰੇ ਤੋਂ ਰੁਮਾਲ ਕੈਨੀਆਂ ਫੜ ਕੇ ਨਹੀਂ ਵੇਚੇ ਜਾਂਦੇ। ਤੇ ਜਿੱਥੇ ਮੈਂ ਪੰਜਾਹ ਪੰਜਾਹ ਸੌ ਸੌ ਰੁਪਏ ਦਾ ਘਰ ਦੁੱਧ ਖੜਦਾ ਹਾਂ, ਵੀਹ ਵੀਹ ਤੀਹ ਤੀਹ ਰੁਪਏ ਦਾ ਦੁੱਧ ਦਹੀਂ ਮੈਂ ਘਰ ਲੈ ਕੇ ਜਾਂਦਾ, ਕੋਈ ਸਬਜ਼ੀ ਨਹੀਂ ਮੈਂ ਲੈ ਕੇ ਜਾਂਦਾ। ਕਿ ਇਹ ਵੇਲੇ ਮੈਨੂੰ ਲੰਗਰੋਂ ਰੋਟੀ ਖਾਣੀ ਪੈਂਦੀ ਹੈ ਇੱਥੇ।
ਮਿਹਰਬਾਨੀ ਤੁਹਾਡੀ ਭਾਜੀ, ਕਿਰਪਾ ਕਰਕੇ ਸਾਡੀਆਂ ਰੇਹੜੀਆਂ ਫੜੀਆਂ ਲਵਾ ਦਿਓ।
ਕਿੰਨਾ ਕੁ ਔਖਾ ਹੋ ਜਾਂਦਾ ਘਰ ਚਲਾਉਣਾ?
ਘਰ ਚਲਾਉਣਾ ਬਹੁਤ ਔਖਾ ਹੋਇਆ ਜੀ। ਬੱਚਿਆਂ ਦੇ ਸਕੂਲ ਵੀ ਲੱਗੇ ਆ, ਫੀਸਾਂ ਦਿੱਤੀਆਂ ਨਹੀਂ ਜਾਂਦੀਆਂ। ਮੈਂ- ਮੈਡਮਾਂ ਸ- ਸਕੂਲਾਂ 'ਚੋਂ ਫੀਸਾਂ ਮੰਗਦੇ ਆ ਤੇ ਫੀਸਾਂ ਦਿੱਤੀਆਂ ਨਹੀਂ ਜਾਂਦੀਆਂ। ਅਸੀਂ ਬਹੁਤ ਤੰਗ ਹੋਣ ਡਏ ਆ।
ਤਾਂ ਰੋਟੀ ਪਕਾਣੀ ਔਖੀ ਹੀ ਹੋਣੀ।
ਰੋਟੀ ਪਕਾਉਣੀ ਬਹੁਤ ਔਖੀ ਹੋਈ ਆ ਜੀ। ਪਿੱਛੇ ਸਿਲੰਡਰ ਮੁੱਕ ਗਿਆ, ਤਿੰਨ ਚਾਰ ਦਿਨ ਬਾਅਦ ਸਿਲੰਡਰ ਜਾ ਕੇ ਤਿੰਨ ਚਾਰ ਕਿਲੋ ਗੈਸ ਪਵਾ ਕੇ ਤੇ ਫੇਰ ਸਿਲੰਡਰ ਭਰਾਇਆ।
ਪ੍ਰਸ਼ਾਸਨ ਕਹਿੰਦਾ ਸੀਗਾ ਕਿ ਇਹ ਨਜਾਇਜ਼ ਤੌਰ ਤੇ ਇੱਥੇ ਲੱਗੇ ਹੋਏ ਨੇ। ਤੁਸੀਂ ਕਿੰਨੇ ਸਾਲਾਂ ਤੋਂ ਇੱਥੇ ਬੈਠੇ ਹੋ?
ਪੈਂਤੀ ਸਾਲ ਹੋ ਗਏ ਭਾਈ, ਬਹੁਤ ਬੁਰੇ ਹਾਲ ਹੈਗੇ। ਦਸ ਬਾਰਾਂ ਦਿਨ ਹੋ ਗਏ ਜਦੋਂ ਦੇ ਅੱਡੇ ਚੁਕਾਏ ਨਾ, ਬਹੁਤ ਹੀ ਜ਼ਿਆਦਾ ਬੁਰੇ ਹਾਲ ਹੋਏ ਪਏ ਭਾਈ। ਦੁੱਧ ਪਾਣੀ ਤੋਂ ਵੀ ਆਤਰ ਹੋ ਗਏ ਆ। ਹੁਣ ਕੀ ਕਰੀਏ ਮਾਰੇ, ਕਿੱਥੇ ਜਾਈਏ? ਇਹ ਕਾਰੋਬਾਰ ਵੀ ਨਹੀਂ ਕਿਤੇ ਦਸ ਪੰਦਰਾਂ ਹਜ਼ਾਰ ਰੁਪਏ ਕਿਤੇ ਨੌਕਰੀ ਵੀ ਕਰ ਲਈਏ, ਦੁਕਾਨਾਂ ਤੇ ਕਾਰੋਬਾਰ ਵੀ ਨਹੀਂ ਹੈ। ਇੱਥੇ ਬਾਬਾ ਜੀ ਦੀ ਕਿਰਪਾ ਨਾਲ ਕਿਤੇ ਦੋ ਫੁਲਕੇ ਖਾਈਦੇ ਸੀ, ਪ੍ਰਸ਼ਾਦੇ ਖਾਈਦੇ ਸੀ, ਇਹਦੇ ਨਾਲ ਹੀ ਸਾਡਾ ਘਰ ਬਾਰ ਚੱਲਦਾ ਸੀ। ਮੇਰੀ ਬੱਚੀ ਦੀ ਦਵਾਈ ਪਾਣੀ, ਰੋਟੀ ਪਾਣੀ, ਖਰਚਾ ਪਾਣੀ, ਮਾਤਾ ਨੂੰ ਸੰਭਾਲਣਾ, ਇਹਦੇ ਅੱਡੇ ਤੋਂ ਥਰੂ ਰੋਟੀ ਪਾਣੀ ਦਾ ਮੇਰਾ ਚੱਲਦਾ ਸੀ। ਬਹੁਤ ਬੁਰੇ ਹਾਲ ਹੋਏ ਪਏ ਆ। ਸਰਕਾਰ ਦੇ ਅੱਗੇ ਬੇਨਤੀ ਹੈ ਵੀ ਸਾਡਾ ਗਰੀਬਾਂ ਦਾ ਸੋਚੋ, ਇਹਨਾਂ ਤੇ ਦਇਆ ਕਰੋ ਥੋੜ੍ਹੀ ਜਿਹੀ, ਇੰਨਾ ਵੀ ਨਾ ਕਰੋ, ਇਹ ਬਹੁਤ ਨਜਾਇਜ਼ ਹੋ ਰਿਹਾ ਜੀ।
ਪ੍ਰਸ਼ਾਸਨ ਅਕਸਰ ਕਹਿੰਦਾ ਹੈ ਕਿ ਜਦੋਂ ਵੀ ਗੱਲ ਹੁੰਦੀ ਆ ਤਾਂ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਨਜਾਇਜ਼ ਤੌਰ ਦੇ ਉੱਤੇ ਇੱਥੇ ਬਹਿੰਦੇ ਸਨ, ਇਹਨਾਂ ਕੋ ਇਹਨਾਂ ਵੱਲੋਂ ਰਸਤੇ ਰੋਕੇ ਜਾਂਦੇ ਨੇ, ਤਾਂ ਇੱਕ ਘਰ ਦੇ ਚਾਰ ਚਾਰ ਪੰਜ ਪੰਜ ਅੱਡੇ ਵੀ ਇਹਨਾਂ ਵੱਲੋਂ ਲਗਾਏ ਜਾਂਦੇ ਨੇ।
ਨਹੀਂ ਸਰ, ਇਸ ਤਰ੍ਹਾਂ ਤੇ ਨਹੀਂ ਕੋਈ ਗੱਲ ਹੈਗੀ ਹੈ। ਕਹਿਣ ਨੂੰ ਤੇ ਲੋਕੀ ਕਹੀ ਜਾਣ ਵੀ ਚਾਰ ਚਾਰ ਪੰਜ ਪੰਜ ਅੱਡੇ, ਅਸੀਂ ਛੋਟਾ ਛੋਟਾ ਚਾਰ ਫੁੱਟ ਦਾ ਟੇਬਲ ਲਾਉਂਦੇ ਆ, ਉਹ ਵੀ ਪਿੱਛੇ ਕਰਕੇ। ਜੇ ਕਿਸੇ ਨੂੰ ਪਰੇਸ਼ਾਨੀ ਵੀ ਹੁੰਦੀ ਨਾ, ਕਿਸੇ ਨੂੰ ਦਿੱਕਤ ਵੀ ਹੁੰਦੀ ਨਾ, ਅਸੀਂ ਆਪ ਹੀ ਪਹਿਲਾਂ ਪਿੱਛੇ ਕਰ ਲਈਦੇ, ਸਾਈਡ ਤੇ ਕਰ ਲਈਦੇ ਆ ਵੀ ਇੱਥੇ ਕੋਈ ਸਾਨੂੰ ਅਫਸਰ ਵੀ ਕਹਿ ਦੇਣਾ ਵੀ ਚਲੋ ਇਹ ਸਾਈਡ ਤੇ ਕਰ ਲਓ, ਤੇ ਅਸੀਂ ਉਸੇ ਵੇਲੇ ਸਾਈਡ ਤੇ ਕਰ ਲਈਦੇ। ਪਰ ਹੁਣ ਤੇ ਮਾਰੇ ਬਾਰਾਂ ਦਿਨ ਹੋ ਗਏ ਤੇ ਬਹੁਤ ਬੁਰੇ ਹਾਲ ਜੇ। ਕੁਛ ਸਾਡੀ ਵੀ ਸੁਣੋ, ਸੁਣਿਆ ਹੀ ਜਾਵੇ।
ਕਿੰਨਾ ਕੁ ਔਖਾ ਹੋ ਗਿਆ ਘਰ ਚਲਾਉਣਾ?
ਬਹੁਤ ਔਖਾ ਹੋ ਗਿਆ ਭਾਜੀ। ਉਹ ਮੁੰਡਾ ਨਾਲ ਆਇਆ ਹੈ, ਸਕੂਲ ਲੱਗ ਗਏ ਨੇ। ਕਦੀ ਸਾਨੂੰ ਇੰਨਾ ਪਰੇਸ਼ਾਨ ਨਹੀਂ ਕਦੀ ਕੀਤਾ ਗਿਆ ਕਿ ਜਿੰਨਾ ਬਹੁਤ ਚਿਰਾਂ ਤੋਂ ਅਸੀਂ ਬੈਠੇ ਹੋਏ ਹਾਂ ਇੱਥੇ, ਸਾਈਡਾਂ ਤੇ ਬੈਠੇ ਹੋਏ ਹਾਂ। ਕੋਈ ਆ ਤਿੰਨ ਚਾਰ ਟੇਬਲ ਵਾਲਾ ਕੋਈ ਕੰਮ ਨਹੀਂ, ਇੱਕ ਟੇਬਲ ਲਾਇਆ ਹੈ ਛੋਟਾ ਜਿਹਾ, ਉਹ ਤੋਂ ਆਪਣਾ ਟਾਈਮ ਪਾਸ ਕਰਦੇ ਹਾਂ, ਉਹ ਤੋਂ ਹੀ ਰੋਟੀ ਪਾਣੀ ਦਾ ਸਾਰਾ ਸਰਕਲ ਹੈ। ਹੁਣ ਸਕੂਲ ਲੱਗ ਗਏ ਨੇ, ਬੱਚਾ ਨਹੀਂ ਗਿਆ, ਪੈਸਿਆਂ ਤੋਂ ਨਹੀਂ ਭੇਜਿਆ ਗਿਆ। ਹਾਂਜੀ।
ਕਿਹੜਾ ਕਿੱਤਾ ਕਰਦੇ ਤੁਸੀਂ ਟੇਬਲ ਦੇ ਉੱਤੇ, ਕੀ ਵੇਚਦੇ?
ਕੜੇ ਵੇਚਦੇ ਆ ਜੀ, ਕੜੇ ਵੇਚਦੇ ਆ, ਕੜੇ ਕੰਘੇ ਵੇਚਦੇ ਆ ਬਸ ਜੀ। ਹਾਂਜੀ, ਕੜੇ ਕੰਘੇ ਵੇਚਦੇ ਆ ਜੀ ਤੇ ਅਸੀਂ ਬਹੁਤ ਪਰੇਸ਼ਾਨ ਆ ਮਹਾਰਾਜ, ਤਦ ਕਰਕੇ ਸਾਡੀ ਥੋੜ੍ਹੀ ਸੁਣੀ ਜਾਵੇ ਤੇ ਚੰਗੀ ਹੈ।
ਤਾਂ ਕਿਵੇਂ ਵੇਖਦੇ ਹੋ ਜੀ, ਕਿਉਂਕਿ ਪ੍ਰਸ਼ਾਸਨ ਤਾਂ ਗੱਲ ਕਰ ਰਿਹਾ, ਤਾਂ ਤੁਸੀਂ ਫਿਰ ਘਰ ਕਿਵੇਂ ਚਲਾ ਰਹੇ ਹੋ?
ਹਾਂਜੀ, ਘਰ ਤੇ ਬੜਾ ਔਖਾ ਚਲਾ ਰਹੇ ਹਾਂ। ਜਿਸ ਟਾਈਮ ਮੈਂ ਆਪ ਬਿਮਾਰ ਆਦਮੀ ਹਾਂ ਜੀ, ਮੈਂ ਦਵਾਈਆਂ ਲੈਣੀ ਹੁੰਦੀਆਂ ਹਨ ਤੇ ਮੈਂ ਦਵਾਈਆਂ ਵੀ ਨਹੀਂ ਲੈ ਸਕਦਾ ਪਿਆ, ਇਤਨੀ ਬੁਰੀ ਹਾਲਤ ਹੋਈ ਪਈ ਹੈ ਜੀ। ਬਹੁਤ ਪਰੇਸ਼ਾਨ ਹੈ ਜੀ। ਜੇ ਪ੍ਰਸ਼ਾਸਨ ਅਗਰ ਸਾਡੇ ਤੋਂ ਕੋਈ ਮਦਦ ਕਰੇ ਤਾਂ ਤਾਂ ਕੁਝ ਹੋ ਸਕਦਾ ਜੀ। ਸਾਨੂੰ ਫੜੀਆਂ ਲਾਉਣ ਦੀ ਇਜਾਜ਼ਤ ਦਿੱਤੀ ਜਾਏ। ਅਸੀਂ ਥੋ- ਛੋਟਾ ਜਿਹਾ ਟੇਬਲ ਲਗਾਉਣਾ, ਮੈਂ ਉਸੇ ਨਾਲ ਗੁਜ਼ਾਰਾ ਕਰਦਾ ਜੀ।
ਕੀ ਕੰਮ ਕੀ ਕਰਦੇ ਟੇਬਲ ਲਗਾ ਕੇ?
ਟੇਬਲ ਤੇ ਲਗਾ ਜੀ, ਅਸੀਂ ਕੜੇ ਵੇਚਣੇ ਆ ਜੀ, ਥੋੜੀ ਜਿਹੀ ਕਿਰਪਾਨਾਂ ਰੱਖੀ ਹੋਈਆਂ, ਉਹ ਵੇਚਣੇ ਆ ਜੀ। ਹੋਰ ਕੋਈ ਮੇਰਾ ਕੰਮ ਨਹੀਂ ਜੀ, ਇਹੀ ਰੋਜ਼ਗਾਰ ਹੈ ਜੀ। ਭਰਾਵਾਂ ਘਰਾਂ ਨੂੰ ਕੱਢਤਾ ਜੀ, ਭਰਾਵਾਂ ਨੇ ਮੇਰਾ ਐਸਾ ਖਾ ਲਿਆ ਜੀ, ਉਹ ਘਰੋਂ ਘਰ ਕੱਢਤਾ ਜੀ। ਹੁਣ ਮੈਂ ਇਹੋ ਕੰਮ ਕਰਨਾ ਜੀ, ਇਸੇ ਨਾਲ ਮੈਂ ਪਰਿਵਾਰ ਪਾਲਦਾ ਪਿਆ ਜੀ ਆਪਣਾ, ਹੋਰ ਮੇਰੇ ਕੋਲ ਕੋਈ ਰੋਜ਼ਗਾਰ ਨਹੀਂ ਜੀ।
ਜੇਕਰ ਜੇਕਰ ਤੁਹਾਨੂੰ ਇੱਥੇ ਨਾ ਕੰਮ ਕਰਨ ਦਿੱਤਾ ਗਿਆ ਤਾਂ ਫਿਰ ਅਗਾਂਹ ਕੀ ਕਰੋਗੇ?
ਦੇਖੋ ਭਾਜੀ, ਮੈਂ ਤੇ ਹੁਣ ਇੱਥੇ ਨੌਕਰੀ ਵੀ ਨਹੀਂ ਕਰ ਸਕਦਾ। ਵੱਧ ਤੋਂ ਵੱਧ ਪੰਜ ਛੇ ਹਜ਼ਾਰ ਰੁਪਈਆ ਮੈਨੂੰ ਤਨਖਾਹ ਦੇ ਦੇਣਗੇ ਤੇ ਤਨਖਾਹ ਵੀ ਮੈਂ ਸਾਰੀ ਦਿਹਾੜੀ ਮੈਂ ਨੌਕਰੀ ਕਿ- ਕਿਸ ਤਰ੍ਹਾਂ ਕਰ ਸਕਦਾ ਹਾਂ? ਸਿਰਫ ਮੈਂ ਇਹੋ ਹੀ ਆ ਕਿ ਹੱਥ 'ਚ ਫੜ ਕੇ ਕੈਨੀਆਂ ਰੁਮਾਲ ਫੜ ਕੇ ਵੇਚਦਾ ਵਾਂ, ਉਹਦੇ ਨਾਲ ਦੋ ਤਿੰਨ ਸੌ ਰੁਪਇਆ ਮੇਰਾ ਬਣ ਜਾਂਦਾ, ਜਿਹਦੇ ਕਰਕੇ ਮੈਂ ਇੱਥੋਂ ਤਿੰਨ ਚਾਰ ਕਿਲੋਮੀਟਰ ਰਾਤ ਰਾਤ ਨੂੰ ਤੁਰ ਕੇ ਆਉਣਾ ਵਾਂ ਤੜਕੇ। ਮੈਂ ਉਸ ਦਿਨ ਐਤਵਾਰ ਵਾਲੇ ਦਿਨ ਮੈਂ ਮੀਂਹ ਦੇ ਵਿੱਚ ਭੇਜਦਾ ਰਿਹਾ ਵੀ ਮੀਂਹ 'ਚ ਭੇਜ ਕੇ ਮੈਂ ਆਪਣਾ ਤਿੰਨ ਚਾਰ ਸੌ ਰੁਪਈਆ ਕਮਾਇਆ, ਫਿਰ ਜਾ ਕੇ ਮੈਂ ਘਰ ਆਪਣਾ ਸਿਲੰਡਰ ਭਰਾਇਆ ਉਸ ਦਿਨ।
ਤਾਂ ਪ੍ਰਸ਼ਾਸਨ ਨਹੀਂ ਸੁਣਦਾ?
ਪ੍ਰਸ਼ਾਸਨ ਕੋਈ ਨਹੀਂ ਸੁਣਦਾ ਸਾਡੀ ਜੀ। ਦੇਖੋ, ਮਿਹਰਬਾਨੀ ਕਰਕੇ, ਕਿਰਪਾ ਕਰਕੇ ਸਾਡੀਆਂ ਫੜੀਆਂ ਲੱਗਣ ਦਿੱਤੀਆਂ ਜਾਣ। ਟੇਬਲ ਸਾਡੇ ਛੋਟੇ ਛੋਟੇ ਹੈਗੇ ਆ, ਅ, ਟੇਬਲ ਅ, ਲੱਗਣ ਦਿੱਤੇ ਜਾਣ ਭਾਈ।
ਤਾਂ ਜੇ ਨਾ ਲੱਗਣ ਦਿੱਤੇ ਗਏ?
ਨਾ ਲੱਗਣ ਦਿੱਤੇ ਗਏ ਤੇ ਅਸੀਂ ਫਿਰ ਕੋਈ ਨਾ ਕੋਈ ਆਪਣਾ ਕਰਾਂਗੇ, ਕੋਈ ਕੀ ਕੀ ਕਰ ਸਕਦੇ ਆ। ਭੁੱਖੇ ਮਰਨ ਵਾਲੀ ਨੌਬਤ ਆ। ਇੱਥੋਂ ਲੰਗਰੋਂ ਰੋਟੀ ਖਾ ਲਈਦੀ ਇੱਕ ਟਾਈਮ, ਇੱਕ ਟਾਈਮ ਤੇ ਇੱਥੋਂ ਬ- ਕਦੋਂ ਬਾਹਰੋਂ ਖਾ ਲਈਦੀ, ਕਦੀ ਲੰਗਰੋਂ ਖਾ ਲਈਦੀ ਰੋਟੀ।
ਤਾਂ ਤੁਸੀਂ ਵੀ ਇੱਥੇ ਹੀ ਕੰਮ ਕਰਦੇ ਸੀ?
ਹਾਂਜੀ, ਮੈਨੂੰ ਤੀਹ ਸਾਲ ਹੋ ਗਏ ਇੱਥੇ, ਵਿਧਵਾ ਜਵਾਨੀ ਮੇਰੀ, ਮੇਰੇ ਸਿਰ ਤੇ ਕੋਈ ਕਮਾਉਣ ਵਾਲਾ ਨਹੀਂ ਹੈਗਾ ਤੇ ਮੈਂ ਇੱਥੋਂ ਰੇਹੜੀ ਦੇ ਉੱਤੋਂ ਹੀ ਗੁਜ਼ਾਰਾ ਕਰਦੀ ਹਾਂ ਘਰ ਦਾ।
ਤੁਸੀਂ ਰੇਹੜੀ ਤੇ ਕੀ ਲਗਾਉਂਦੇ?
ਮੈਂ ਫੁੱਲੀਆਂ ਪ੍ਰਸ਼ਾਦ ਬਸ।
ਫੁੱਲੀਆਂ ਪ੍ਰਸ਼ਾਦ।
ਹਾਂਜੀ।
ਤਾਂ ਪ੍ਰਸ਼ਾਸਨ ਵੱਲੋਂ ਹੁਣ ਜਿਸ ਤਰੀਕੇ ਨਾਲ ਚੱਕ ਦਿੱਤਾ ਗਿਆ, ਸਾਰਾ ਬਾਜ਼ਾਰ ਖਾਲੀ ਕਰ ਦਿੱਤਾ ਗਿਆ, ਤਾਂ ਹੁਣ ਘਰ ਦਾ ਗੁਜ਼ਾਰਾ ਕਿਵੇਂ ਕਰ?
ਕਿੱਦਾਂ ਕਰਾਂਗੇ, ਕਿੱਥੇ ਜਾਵਾਂਗੇ? ਨਹੀਂ ਮੇਰੇ ਕੋ, ਮੈਨੂੰ ਸ਼ੂਗਰ ਆ, ਮੇਰੇ ਕੋ ਕੰਮ ਨਹੀਂ ਗਾ ਹੁੰਦਾ, ਮੈਂ ਕਿੱਥੇ ਜਾਵਾਂਗੀ? ਰੋਵਾਂਗੀ ਬਹਿ ਕੇ, ਕੀ ਕਰਾਂਗੀ? ਹੱਥ ਜੋੜ ਕੇ ਮੈਂ ਬੇਨਤੀ ਕਰਦੀ ਹਾਂ ਕਿ ਮੈਨੂੰ ਥੋੜ੍ਹੇ ਜਿਹੇ ਜਿੱਥੇ ਵੀ ਕਹਿੰਦੇ ਮੈਂ ਅੱਡਾ ਥੋੜ੍ਹਾ ਜਿਹਾ ਲਗਾ ਦੇਣ, ਮੈਂ ਰੋਟੀ ਖਾ ਸਕਾਂ।
ਕੀ ਤੁਹਾਡਾ ਰੋਣਾ ਵੀ ਨਹੀਂ ਪ੍ਰਸ਼ਾਸਨ ਨੂੰ ਵੇਖ ਰਿਹਾ ਹੁਣ?
ਨਹੀਂ ਜੀ, ਦੇਖੋ, ਰੋਣਾ ਪ੍ਰਸ਼ਾਸਨ ਨੂੰ ਕੁਛ ਨਹੀਂ ਦਿਖ ਰਿਹਾ ਤੇ ਕੋਈ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ, ਛੋਟਾ ਜਿਹਾ ਟੇਬਲ ਲਾਉਣ ਦਿੱਤਾ ਜਾਵੇ। ਫੁੱਲੀਆਂ ਪ੍ਰਸ਼ਾਦ ਮੈਂ ਵੀ ਵੇਚਦਾ ਵਾਂ, ਛੋਟੀਆਂ ਛੋਟੀਆਂ ਫੋਟੋਆਂ ਵੇਚਦਾ ਵਾਂ। ਕਿਰਪਾ ਕਰਕੇ ਸਾਡਾ ਮਤਲਬ ਕਿ ਹੱਲ ਕੀਤਾ ਜਾਵੇ।
ਤਾਂ ਤੁਸੀਂ ਕਿਹੜੀ ਦੁਕਾਨ ਇੱਥੇ ਲਗਾਉਂਦੇ ਹੋ?
ਅਸੀਂ ਭਾਈ ਕੜੇ ਕੰਘੇ ਲਾਉਂਦੇ ਹਾਂ, ਛੋਟਾ ਜਿਹਾ ਟੇਬਲ ਲਾਇਆ ਹੈ। ਹਾਂਜੀ, ਛੋਟਾ ਜਿਹਾ ਟੇਬਲ ਲਾਇਆ ਹੈ, ਬਸ ਉਹਦੇ ਤੋਂ ਹੀ ਆਪਣਾ ਟਾਈਮ ਪਾਸ ਕਰਦੇ ਹਾਂ। ਜੇ ਨਹੀਂ ਲਾਉਣ ਦਿੰਦੇ ਤੇ ਅਸੀਂ ਤੇ ਮਰੇ ਹੀ ਹਾਂ, ਮਰਿਆਂ ਨਾਲੋਂ ਹੀ ਵੱਧ ਹੀ ਹਾਂ ਇੱਕ ਹਿਸਾਬ। ਹੁਣ ਸਾਨੂੰ ਇਹ ਉਮਰ 'ਚ ਕਿਸੇ ਨੇ ਕੰਮ ਤੇ ਥੋੜ੍ਹਾ ਲਾਣਾ ਜਿਹੜਾ ਅਸੀਂ ਕੰਮ ਤੇ ਲੱਗ ਜਾਂਗੇ ਕਿਸੇ ਤੇ। ਆਪਾਂ ਤੇ ਬਹੁਤ ਹੀ ਮੁਸ਼ਕਲ ਹੋਇਆ ਪਿਆ ਇਸ ਟਾਈਮ ਘਰ ਜਾ ਕੇ।
ਘਰ ਜਾ ਕੇ ਕੀ ਕੀ ਦਿੱਕਤਾਂ ਆਉਂਦੀਆਂ? ਕਿਉਂਕਿ ਅਕਸਰ ਜੇਕਰ ਪੈਸੇ ਹੋਣਗੇ ਤਾਂ ਰੋਟੀ ਪੱਕੇਗੀ, ਤਾਂ ਘਰ ਜਾਂਦੇ ਹੋ ਤਾਂ ਫਿਰ ਘਰ ਦੇ ਕੀ ਕਹਿੰਦੇ ਨੇ?
ਘਰ ਦੇ ਕੀ ਕਹਿੰਦੇ ਨੇ, ਘਰ ਦੇ ਕਹਿੰਦੇ ਉੱਥੇ ਜਾ ਕੇ ਬੈਠੋ, ਕੁਛ ਕੁ ਰੁਮਾਲ ਵੇਚੋ, ਉਹ ਵੀ ਰੁਮਾਲ ਵੇਚਣੇ ਬੜੇ ਔਖੇ ਲੱਗਦੇ ਜੀ, ਉਹਦੇ 'ਚ ਕੀ ਕਮਾ ਲਾਂਗੇ ਅਸੀਂ? ਜੇ ਦਿਹਾੜੀ 'ਚ ਇੱਕ ਵੇਚੇ, ਦੋ ਵਿਕ ਜੇਗਾ ਤੇ ਕੀ ਕਰਾਂਗੇ? ਦੋ ਤਿੰਨ ਰੁਮਾਲਾਂ, ਪੰਜ ਰੁਮਾਲਾਂ ਨਾਲ ਕੋਈ ਘਰ ਦਾ ਖਰਚਾ ਥੋੜ੍ਹਾ ਚੱਲ ਜਾਏਗਾ ਸਾਡਾ। ਉਹ ਫਿਰ ਆਈਦਾ ਕਿਸੇ ਵੇਲੇ ਲੰਗਰ 'ਚੋਂ ਵੀ ਲੈ ਜੀਦੀ ਹੈ, ਫਿਰ ਕੀ ਕਰੇ, ਪਰੇਸ਼ਾਨੀ ਬਹੁਤ ਹੈ, ਫਿਰ ਕੀ ਕਰੀਏ? ਅਸੀਂ ਤਾਂ ਮਰਿਆਂ ਨਾਲੋਂ ਵੱਧ ਆ ਜੀ, ਜੇ ਨਹੀਂ ਸੋਚਦੇ ਸਾਡਾ ਤੇ ਫਿਰ ਤੇ ਅਸੀਂ ਮਰਿਆਂ ਨਾਲੋਂ ਹੀ ਵੱਧ ਆ।
ਹੋਰ ਅਸੀਂ ਕੀ ਕਰ ਸਕਦੇ ਹਾਂ ਜੀ? ਬਹੁਤ ਔਖਾ ਹੋਇਆ ਪਿਆ ਜੀ, ਬਹੁਤ ਔਖਾ ਪਿਆ। ਇੰਨਾ ਪਰੇਸ਼ਾਨ ਕਦੀ ਨਹੀਂ ਕੀਤਾ ਗਿਆ। ਇੰਨੇ ਸਾਲਾਂ ਤੋਂ ਅਸੀਂ ਇੱਥੇ ਬੈਠੇ ਹੋਏ ਹਾਂ, ਕੋਈ ਦਿੱਕਤ ਨਹੀਂ ਹੈਗੀ। ਐਡਾ ਰਸਤਾ ਹੈਗਾ, ਜੇ ਕੋਈ ਕਹਿ ਦਿੰਦਾ ਫੁੱਟਪਾਥ ਤੇ ਚੜਾ ਲਓ, ਫੁੱਟਪਾਥ ਤੇ ਲਾ ਦਈਦੀ ਹੈ, ਕੋਈ ਦਿੱਕਤ ਨਹੀਂ। ਕਿਸੇ ਤਰ੍ਹਾਂ ਕਿਸੇ ਨੂੰ ਕਹੀਦਾ ਵੀ ਪਰੇਸ਼ਾਨੀ ਨਾ ਆਵੇ, ਤਦ ਕਰਕੇ ਕਦੀ ਸਾਨੂੰ ਇੰਨਾ ਪਰੇਸ਼ਾਨ ਨਹੀਂ ਕੀਤਾ ਗਿਆ ਜਿੰਨਾ ਐਤਕੀ ਇਹਨਾਂ ਨੇ ਸਖਤੀ ਵਰਤ ਕੇ ਸਾਨੂੰ ਪਰੇਸ਼ਾਨ ਕੀਤਾ ਹੈ।
ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇੱਥੇ ਹੁਣ ਨਹੀਂ ਲੱਗਣ ਦਿੱਤੀ ਜਾਏਗੀ, ਜਿਹੜਾ ਰਸਤਾ ਹੈ ਇਹ ਰੇਹੜੀਆਂ ਫੜੀਆਂ ਲਗਾ ਕੇ ਰਸਤਾ ਰੋਕ ਦਿੰਦੇ ਨੇ।
ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ, ਗਰੀਬਾਂ ਦੇ ਬਾਰੇ ਸੋਚਿਆ ਜਾਵੇ, ਉਹਨਾਂ ਦੇ ਘਰ ਪਰਿਵਾਰ ਬਾਰੇ ਸੋਚਿਆ ਜਾਵੇ, ਜਿਨ੍ਹਾਂ ਦੇ ਘਰ ਬਿਮਾਰ ਮਾਤਾ ਪਿਤਾ ਨੇ, ਜਿਨ੍ਹਾਂ ਦੇ ਬੱਚੇ ਦੀ ਪੜ੍ਹਾਈਆਂ ਰੁਕ ਗਈਆਂ, ਜਿਨ੍ਹਾਂ ਦੇ ਘਰ ਰੋਟੀ ਦੇ ਲਾਲੇ ਪਏ ਨੇ, ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਬਾਰ-ਬਾਰ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਮਾੜੇ ਬੰਦਿਆਂ ਤੋਂ ਨਾ ਧੱਕੇ ਕੀਤੇ ਜਾਣ। ਜਿਹੜੇ ਪਰਿਵਾਰ ਅੱਜ ਵੀਹ ਤੀਹ ਸਾਲ ਤੋਂ ਬੈਠੇ ਹੈ, ਕੋਈ ਅੱਜ ਆ ਕੇ ਨਹੀਂ ਬੈਠੇ। ਕੋਈ ਪਰਿਵਾਰ ਕਿਵੇਂ ਆਪਣੇ ਬੱਚਿਆਂ ਨੂੰ ਪਾਲ ਰਿਹਾ, ਕਿਵੇਂ ਰੋਟੀ ਕਮਾ ਰਿਹਾ, ਪ੍ਰਸ਼ਾਸਨ ਅੱਗੇ ਕਦੀ ਵੀ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਉਹਨਾਂ ਦੇ ਦੁੱਖ ਸੁੱਖ, ਉਹਨਾਂ ਦੇ ਦਵਾਈਆਂ, ਉਹਨਾਂ ਦੀ ਪੜ੍ਹਾਈਆਂ, ਕਦੀ ਕੋਈ ਸਕੀਮਾਂ, ਕੋਈ ਚੀਜ਼ ਕਦੀ ਸਾਨੂੰ ਕਿਸੇ ਨੇ ਆ ਕੇ ਨਹੀਂ ਪੁੱਛਿਆ, ਤੁਸੀਂ ਆਪਣੇ ਬੱਚਿਆਂ ਨੂੰ ਕਿਵੇਂ ਪਾਲਦੇ ਹੋ, ਤੁਸੀਂ ਆਪਣੇ ਘਰ ਪਰਿਵਾਰ ਨੂੰ ਕਿਵੇਂ ਚਲਾਉਂਦੇ ਹੋ। ਜਿਹੜੀ ਦੁੱਖ ਸੁੱਖ ਦੀ ਸਾਡੀ ਕੋਈ ਸੋਝ ਲਿੱਤੀ ਜਾਵੇ, ਧਿਆਨ ਦਿੱਤਾ ਜਾਵੇ। ਅਸੀਂ ਵੀ ਕਿਸੇ ਹੋਰ ਪਾਸੇ ਵੀ ਧਿਆਨ ਪਾਵਾਂਗੇ। ਅਸੀਂ ਧੱਕੇ ਕਿਉਂ ਪਾਵਾਂ ਗੁਰੂ ਘਰ ਨੂੰ? ਅਸੀਂ ਸੰਗਤ ਨੂੰ ਕਿਉਂ ਤੰਗ ਕਰੀਏ? ਸਾਡਾ ਵੀ ਜੀ ਨਹੀਂ ਕਰਦਾ ਅਸੀਂ ਵਿਚਕਾਰ ਬੈਠੀਏ। ਅਸੀਂ ਵੀ ਆਪਣੇ ਬੱਚਿਆਂ ਦੇ ਉੱਚੇ ਸੁਪਨੇ ਦੇ ਕੇ ਬੈਠੇ ਹਾਂ ਕਿ ਬੱਚਿਆਂ ਨੂੰ ਉੱਚੀ ਪੜ੍ਹਾਈ ਕਰਾਈਏ ਤੇ ਉੱਚੀ ਥਾਂ ਲਾਈਏ। ਫਿਰ ਵੀ ਆਪਣੀ ਬੇਨਤੀ ਕਰਾਂਗੇ, ਸਰਕਾਰ ਸਾਡੀ ਵੀ ਬੇਨਤੀ ਪ੍ਰਵਾਨ ਕਰੇ।
ਬੱਚੇ ਅਕਸਰ ਘਰ ਜਾਣ ਦੇ ਉੱਤੇ ਕਈ ਮੰਗਾਂ ਰੱਖਦੇ ਹੋਣਗੇ, ਤਾਂ ਜਦੋਂ ਪੈਸੇ ਨਹੀਂ ਹੁੰਦੇ ਤਾਂ ਫਿਰ ਕਿਵੇਂ ਦਾ?
ਫਿਰ ਮੂੰਹ ਛੁਪਾ ਲਈਦਾ, ਘਰੋਂ ਬਾਹਰ ਆ ਜਾਈਦਾ ਘੁੰਮਣ ਫਿਰਨ, ਫਿਰ ਲੰਗਰ ਪਾਣੀ ਖਾ ਕੇ ਚਲੇ ਜਾਈਦਾ। ਕਾਰੋਬਾਰ ਹੈ ਨਹੀਂ, ਕਿਰਾਏ ਤੇ ਰਹਿੰਦੇ ਹਾਂ, ਕਿਰਾਇਆ ਵੀ ਦੇਣਾ, ਦੁਕਾਨ ਦਾ ਵੀ ਕਿਰਾਇਆ ਹੈਗਾ ਜੀ, ਤੇ ਬਹੁਤ ਮੁਸ਼ਕਲ ਹੋਈ, ਮਰਨ ਨੂੰ ਥਾਂ ਭਾਲਦੇ ਨੇ। ਬਹੁਤ ਮੁ- ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਕਾਰੋਬਾਰ ਚਲਾਇਆ ਜਾਣ, ਮਾਰ ਜਿੱਦਾਂ ਮਰਜ਼ੀ ਸਾਡੀ ਹਿੰਮ- ਮਿੰਨ- ਮਿੰਨ- ਬੇਨਤੀ ਕਬੂਲ ਕੀਤੀ ਜਾਵੇ।
ਜਿਹੜੇ ਗੁਰੂ ਨਗਰੀ ਦੇ ਅਫਸਰ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਹੈ, ਸਾਡੇ ਕਾਰੋਬਾਰ ਧਿਆਨ ਦਿੱਤਾ, ਸਾਡਾ ਘਰ- ਪਰਿਵਾਰ ਦਾ ਘਰਾਂ ਵਾਲੇ ਦੁਕਾਨਾਂ ਦੇ ਕਿਰਾਏ ਦੇਣੇ ਸੀ, ਵਿਆਜੀ ਪੈ ਉਧਾਰ ਮਾਲ ਲਈਦਾ, ਵਪਾਰੀ ਪੈਸੇ ਮੰਗਣ ਡਏ, ਬੈਗਾਂ ਦਾ ਕੰਮ ਜੇ ਮੇਰਾ, ਬਹੁਤ ਮੁਸ਼ਕਲ ਹੋਈ ਹੈ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਸਾਡੇ ਤੀਹ ਪੈਂਤੀ ਪਰਿਵਾਰਾਂ ਦਾ ਕੰਮ ਚਾਲੂ ਕੀਤਾ ਜਾਏ। ਬੜੀ ਮਿਹਨਤ ਮਿਹਨਤ ਜੀ, ਸਾਰੇ ਅਸੀਸਾਂ ਦੇਣਗੇ ਰੱਬ ਸਰਕਾਰ ਨੂੰ, ਸਾਰੇ ਅਸੀਸਾਂ, ਗੁਰੂ ਮਹਾਰਾਜ ਦੀ ਕਿਰਪਾ ਕਰੇ ਸਾਡੇ ਤੇ, ਸਾਡਾ ਕੰਮ ਕਾਰ ਚੱਲਦਾ ਰਹੇ, ਬੰਦ ਨਾ ਹੋਵੇ।
ਤਾਂ ਜੇ ਬੰਦ ਹੋ ਗਿਆ?
ਬੰਦ ਹੋ ਗਿਆ ਫਿਰ ਅਸੀਂ ਖ- ਖਤਮ ਹੋਏ ਬੈਠੇ ਦੁਬਾਰਾ ਤੇਰਾਂ ਦਿਨ ਹੋ ਗਏ ਬਿਮਾਰ, ਅਲਰਜੀ ਕੋਈ ਅਲਰਜੀ ਹੋਈ ਜੇ, ਬਿਮਾਰ ਹੈਗੇ ਫਿਰ ਵੀ ਅੱਠ- ਦਵਾਈ ਵੀ ਬੰਦ ਕਰ ਦਿੱਤੀ ਆਪਾਂ ਨੇ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੇ ਕੀਤਾ, ਇਹ ਉਹ ਲੋਕ ਨੇ ਜਿਹੜੇ ਇੱਥੇ ਆਪਣੀਆਂ ਰੇਹੜੀਆਂ ਫੜੀਆਂ ਲਗਾ ਕੇ ਜਿਹੜਾ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਤਾਂ ਹੁਣ ਕਿਤੇ ਨਾ ਕਿਤੇ ਉਹਨਾਂ ਦੀ ਵੀ ਅੱਖਾਂ ਨਮ ਹੋਈਆਂ ਨੇ ਕਿ ਘਰ ਦਾ ਗੁਜ਼ਾਰਾ ਕਿੱਦਾਂ ਕਰੀਏ। ਅਕਸਰ ਆਏ ਦਿਨ ਬੱਚੇ ਤੰਗ ਕਰਦੇ ਨੇ, ਬੱਚੇ ਮੰਗਾਂ ਰੱਖਦੇ ਨੇ ਕਿ ਸਾਨੂੰ ਆਹ ਚਾਹੀਦਾ ਤਾਂ ਉਹ ਚਾਹੀਦਾ। ਹੁਣ ਸਕੂਲ ਲੱਗੇ ਕਿ ਬੱਚੇ ਭੇਜ ਰਹੇ ਹੋ ਸਕੂਲ ਜਾਂ ਘਰ ਹੀ ਬਿਠਾ ਲਏ?
ਸਕੂਲ ਘਰੇ ਬੈਠੇ ਜੀ ਸਾਰੇ, ਹਜੇ ਫੀਸ ਨਹੀਂ ਦੇਣੀ, ਪੈਸੇ ਨਹੀਂ ਹੈਗੇ, ਬਾਰਾਂ ਤੇਰਾਂ ਦਿਨ ਹੋ ਗਏ ਬੰਦ ਹੋਏ ਕੰਮ ਨੂੰ।
ਕਦੀ ਆਪਣੇ ਆਪ ਤੇ ਆਉਂਦਾ ਕਿ ਮੈਂ ਇੰਨਾ ਵੀ ਨਹੀਂ ਕਰ ਪਾ ਰਿਹਾ?
ਨਹੀਂ ਕਰ ਪਾ ਰਹੇ, ਦੁਕਾਨ ਦਾ ਵੀ ਕਿਰਾਇਆ ਦੇਣਾ ਜੀ, ਤਰੀਕ ਆ ਗਈ, ਦੋ ਤਿੰਨ ਤਰੀਕ ਹੋ ਗਈ, ਘਰ ਦਾ ਵੀ ਕਿਰਾਇਆ ਦੇਣਾ ਜੀ, ਸਾਰੇ ਕਿਰਾਏਦਾਰ ਆ। ਹਾਂਜੀ।
ਤਾਂ ਇਹ ਉਹ ਲੋਕ ਨੇ ਜਿਹੜੇ ਇੱਥੇ ਤੀਹ ਤੋਂ ਪੈਂਤੀ ਸਾਲਾਂ ਤੋਂ ਆਪਣੀਆਂ ਦੁਕਾਨਾਂ ਲਗਾ ਕੇ ਆਪਣੇ ਘਰ ਚਲਾ ਰਹੇ ਨੇ, ਲੇਕਿਨ ਪ੍ਰਸ਼ਾਸਨ ਵੱਲੋਂ ਜਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ ਆ, ਤਾਂ ਹੁਣ ਜ਼ਰੂਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੇ ਨਾਲ ਜ਼ਰੂਰ ਗੱਲਬਾਤ ਕੀਤੀ ਜਾਵੇ ਜਾਂ ਇਹਨਾਂ ਨੂੰ ਕੋਈ ਜਗ੍ਹਾ ਅਲੋਟ ਕੀਤੀ ਜਾਵੇ ਜਾਂ ਕਿ ਆਪਣਾ ਘਰ ਦਾ ਖਰਚਾ ਚਲਾ ਸਕਣ। ਤਾਂ ਇਹ ਵੀ ਇੱਕ ਜ਼ਰੂਰ ਇਹਨਾਂ ਦਾ ਵੀ ਪੱਖ ਰੱਖਣਾ ਬਹੁਤ ਜ਼ਰੂਰੀ ਸੀਗਾ ਜੋ ਤੁਹਾਡੇ ਨਾਲ ਸਾਂਝਾ ਕੀਤਾ। ਤਾਂ ਹੁਣ ਵੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨੇਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।